ਨਵੇਂ ਕੱਪੜੇ ਪਾ ਕੇ ਚੱਲ ਜਾਓ, ਉੱਥੇ ਜਾ ਕੇ ਨਹਾ ਲਿਓ।
ਤੇ ਨਵੇਂ ਕੱਪੜੇ ਪਾ ਕੇ ਚੱਲ ਜਾਣਾ, ਬੋ ਨਾ ਆਊਗੀ ਮੇਰੇ ਲਾਗੋਂ।
ਉੱਥੇ ਜਾ ਕੇ ਨਹਾ ਲਿਓ।
ਉੱਥੇ ਜਾ ਕੇ ਨਹਾ ਲਿਓ ਇੱਥੇ। ਉਹਨਾਂ ਨੇ ਕਹਿਣਾ ਕੱਪੜੇ ਪਾਉਣ ਦਾ ਤੈਨੂੰ ਚਾਅ ਸੀ ਤੇ ਨਹਾ ਕੇ ਨਹੀਂ ਆ ਸਕਦੀ ਸੀ, ਭਾਵੇਂ ਠੰਡੇ ਨਾਲ ਨਹਾਉਂਦੀ, ਹੁਣ ਕਿਹੜੀ ਨਹੀਂ ਠੰਡ ਸੀ।
ਪਰਫਿਊਮ ਪਾ ਕੇ ਚੱਲ ਜਿਓ।
ਪਰਫਿਊਮ ਪਾ ਕੇ ਚੱਲ ਜਾ। ਚੁੱਪ ਕਰਕੇ ਬਹਿ ਗਈ ਜੀ। ਉਹਨੂੰ ਜੇ ਕਿਹਾ ਤੇ ਉਹਨੇ ਕਹਿਣਾ ਕਿ ਮੈਨੂੰ ਹੁਣ ਮੈਂ ਕਲੱਬ ਜਾਣਾ, ਮੈਂ ਕੀ ਉਹਨੂੰ ਕਹਿੰਦੇ ਜਿੰਮ ਤੇ।
ਕਲੱਬ।
ਜਿੰਮ ਤੇ।
ਕਿਹੜਾ ਕਲੱਬ?
ਜਿੰਮ ਤੇ ਇਹ ਕਲੱਬ ਜੋ ਵੀ ਹੋ ਗਿਆ ਮੇਰੇ ਕੋਲ ਮੂੰਹ ਚ ਨਿਕਲ ਗਿਆ, ਮੈਂ ਕੀ ਕਰ ਸਕਦੀ।
ਅੰਮ੍ਰਿਤਸਰ ਕਿਹੜਾ ਕਲੱਬ ਖੁੱਲਾ ਵਾ?
ਫਸਾ ਹੀ ਦਿੱਤਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਇਹਨਾਂ ਨੇ, ਨਾ ਹੀ ਜਾਂਦੇ ਹੋਣੇ ਕਿਤੇ।
ਅੰਮ੍ਰਿਤਸਰ ਕਿਹੜਾ ਕਲੱਬ ਖੁੱਲਾ ਵਾ?
ਉਹ ਪਲਾਜ ਕੀ ਜਿੰਮ ਤੇ।
ਪਲਾਜੋ।
ਜਿੰਮ ਤੇ ਜਾਣਾ ਹੀ ਡੰਗਰੇ। 3 ਵਜੇ ਹੀ ਦੱਸ ਦੱਸ, ਨਹੀਂ ਤੇ ਬਾਜ਼ਾਰ ਹੀ ਚੱਲੀਏ, ਦੋ ਹੁਣ 2000 ਰੁਪਇਆ, 3000 ਰੁਪਇਆ, 3-4000 ਰੁਪਇਆ ਦੇ ਦੋ ਉਹਨੂੰ। ਆਹ ਦਸ ਦਸ ਵਾਲੀ ਥੋੜ੍ਹੀ ਹੀ ਕੁਛ ਲੈਣਾ ਵਾ। ਉਹ ਨਿੱਕੇ ਜਿਹੇ ਖਿਡੌਣੇ ਜਿਹੇ ਮਿਲਦੇ ਨਿੱਕੇ ਦਸਾਂ ਦਸਾਂ ਵਾਲੇ।
ਆਪੇ ਜਵਾਬ ਦੇਈ ਜਾਂਦੇ, ਆਪੇ ਗੱਲਾਂ ਕਰੀ ਜਾਂਦੇ।
ਤੇ ਤੁਸੀਂ ਇਹਦੇ ਮੂੰਹ 'ਚ ਹੁਣ ਲਾਚੀਆਂ ਪਾਈਆਂ ਤੇ ਮੈਂ ਹੁਣ ਆਪੇ ਜਵਾਬ ਤੇ ਆਪੇ ਸਵਾਲ ਕਰਨੇ, ਸਵਾਲ ਤੇ ਆਪੇ ਜਵਾਬ ਕਰਨੇ।
ਜਾਓ ਤਿਆਰ ਹੋਵੋ, ਤੁਹਾਨੂੰ ਐਕਟਿਵਾ ਤੇ ਛੱਡ ਕੇ ਆਵਾਂ।
ਤੇ ਤਿਆਰ ਕੀ ਹੋਵਾਂ, ਬੱਤੀ ਹੋਊਗੀ, ਪ੍ਰੈਸ ਲਾਉਂਗੀ ਤੇ ਫੇਰ ਹੀ ਆ। ਹੁਣ ਟਾਈਮ ਹੀ ਲੰਘ ਜਾਂਦਾ, ਮੁੜ ਕੇ ਰੋਟੀ ਦਾ ਟਾਈਮ ਹੋ ਜਾਣਾ ਤੇ
ਜਦੋਂ ਇਹਨਾਂ ਨੂੰ ਕਹੀਏ ਨਾ ਜਾਓ ਚੱਲ ਜਾਓ, ਹੁਣ ਟਾਈਮ ਲੰਘ ਗਿਆ।
ਤੂੰ ਕਹੀ ਜਾਣੀ ਤੇ ਉਹ ਆਵੇ ਜਿਨ੍ਹਾਂ ਨੇ ਭੇਜਣਾ ਮੈਨੂੰ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਬੋਲਦੀ, ਉਹ ਪਤਾ ਕੀ ਕਰਦੀ ਹੁੰਦੀ, ਇੱਧਰ ਬੋਲ, ਇੱਧਰ ਬਹਿ ਕੇ ਨਾ ਕਰਦੀ ਹੁੰਦੀ, ਪੀਜ਼ਾ ਖਾਈਏ? ਨਹੀਂ, ਕੱਲ੍ਹ ਹੀ ਖਾਧਾ ਸੀ। ਮਨਚੂਰੀਅਨ? ਨਹੀਂ, ਸਪਾਈਸ ਹੋ ਜਾਏਗਾ। ਓਏ ਧਿਆਨ ਕਿੱਧਰ ਹੈ ਤੇਰਾ?
ਸਾਡੇ ਘਰੇ ਵੈਰਾਈਟੀਆਂ ਰਹਿੰਦੀਆਂ ਆ। ਫੇਰ ਕਰਿਓ, ਫੇਰ ਕਰਿਓ,
ਕਿਉਂ?
ਫੇਰ ਕਰਿਓ, ਫੇਰ ਕਰਿਓ, ਕਰਿਓ ਇੱਕ ਵਾਰੀ, ਇੱਕ ਵਾਰੀ। ਉੱਚੀ ਉੱਚੀ।
ਪੀਜ਼ਾ ਆਰਡਰ ਕਰੀਏ? ਨਹੀਂ, ਕੱਲ੍ਹ ਹੀ ਖਾਧਾ ਸੀ। ਮਨਚੂਰੀਅਨ? ਨਹੀਂ, ਸਪਾਈਸ ਹੋ ਜਾਏਗਾ। ਓਏ ਧਿਆਨ ਕਿੱਧਰ ਹੈ ਤੇਰਾ?
ਸਪਾਈਸੀ ਨਹੀਂ, ਸਪਾਈਸ। ਸਪਾਈਸੀ ਨਹੀਂ, ਸਪਾਈਸ ਹੋ ਜਾਏਗਾ।
ਚੱਲ ਜਾਓ, ਮੂੰਹ 'ਚ ਬੋਲਤਾ, ਹੁਣ ਕੀ ਕਰੀਏ? ਬੋਲੋ ਹੁਣ, ਤੁਸੀਂ ਕਿਆ ਲਾ ਕੇ ਬਹਿ ਗਏ ਜੇ? ਦੱਸੋ ਮੈਨੂੰ ਹੁਣ ਨੀਂਦ ਆਈ ਤੁਹਾਨੂੰ? ਹੁਣ ਕਿ ਦਵਾਈ ਥੋੜ੍ਹੀ ਤੁਹਾਨੂੰ ਖਵਾਈ ਹੈ, ਦਵਾਈ ਮੈਂ ਤਾਂ ਕਦੋਂ ਦੀ ਖਵਾਤੀ ਤੁਹਾਨੂੰ। ਨੀਂਦ ਦਾ ਹੁਣ ਤਾਂ ਟਾਈਮ ਹੀ ਲੰਘ ਗਿਆ।
ਤਿਆਰ ਹੋਵਾਂ ਮੈਂ ਜਾ ਕੇ?
ਆ ਪਹਿਲਾਂ ਪਾਪੇ ਆਪਣੇ ਨੂੰ ਪੁੱਛ ਲਾ, ਜਾਣਾ ਵੀ ਜਾਣ ਵੀ ਦਊਗਾ ਕਿ ਨਹੀਂ।
ਤੇ ਤੁਸੀਂ ਪੁੱਛਣਾ, ਮੈਂ ਥੋੜ੍ਹਾ ਨਾ ਪੁੱਛਣਾ।
ਮੈਂ ਤੇਰੇ ਸਾਹਮਣੇ ਪੁੱਛਣ ਤੇ ਦਈ ਆ।
ਹੂੰ।
ਚੱਲੀਏ ਕਿ ਕਿੱਦਾਂ ਫਿਰ? ਸੋਹਣਿਆ ਵੇ ਗੁੱਸਾ ਤੇਰਾ ਨੱਕ ਤਾਂ ਨੀ ਗਿਰਦਾ, ਹੁੰਦੇ ਵੇਖ ਗਲੇ ਵਿੱਚ ਚਾਂਦੀ ਪਾਈ ਫਿਰਦਾ। ਸੋਹਣਿਆ ਵੇ ਗੁੱਸਾ ਤੇਰਾ ਨੱਕ ਤਾਂ ਨੀ ਗਿਰਦਾ, ਹੁੰਦੇ ਵੇਖ ਗਲੇ ਵਿੱਚ ਚਾਂਦੀ ਪਾਈ। ਗਲਾ ਮੇਰਾ ਬਹਿ ਗਿਆ
ਤਿਆਰ ਹੁੰਨੀ ਜਾ ਕੇ।
ਤਿਆਰ ਤੂੰ ਨਾਸਾਂ ਸੂਹ ਲਾ ਲੇਂਗੀ, ਸੂਹ ਲਾ ਲੇਂਗੀ ਪ੍ਰੈਸ ਨਾਲ। ਸੂਟ ਕੱਪੜੇ ਪ੍ਰੈਸ ਕਰਨ ਵਾਲੇ ਆ। ਫਿਰ ਕੱਪੜੇ ਹੀ ਸਾਂਭੋ ਕਿ ਹੋਰ ਕੀ ਕਰਨਾ ਜੇ ਉੱਥੇ। ਇਸ ਤਰ੍ਹਾਂ ਹੀ ਕਹਿ ਬੋਲ ਬੋਲ ਕੇ, ਬੋਲ ਬੋਲ ਕੇ ਟਾਈਮ ਲੰਘ ਜਾਣਾ। 4 ਵੱਜ ਜਾਣੇ ਹੋਣੇ ਹੁਣ, 3 ਵੱਜ ਗਏ ਹੁਣੇ। ਤਿਆਰ ਹੁੰਦਿਆਂ ਸਾਨੂੰ ਅੱਧਾ ਘੰਟਾ, 4 ਵੱਜ ਜਾਣੇ ਜਾਂਦੇ।
ਆਹੋ, ਮੇਕਅਪ ਜਾਣਾ ਨਾ, ਪਾਰਲਰ ਤੇ ਜਾਣਾ ਨਾ।
ਤੇ ਫਿਰ ਵੀ ਪ੍ਰੈਸ ਕਰਨੇ ਆ, ਕਰਨਾ ਉਹ, ਜੁੱਤੀ ਲੱਭਣੀ, ਸੂਟ ਲੱਭਣਾ। ਅਲਮਾਰੀ 'ਚ ਵੇਖ ਜਾ ਕੇ ਕਿੰਨਾ ਖਲਾਰਾ ਪਾਇਆ ਵਾ। ਤੂੰ ਤੇ ਇੰਨਾ ਵੀ ਨੀ ਕਰਦੀ ਕਿ ਚੱਲ ਅਲਮਾਰੀਆਂ ਸਾਫ਼ ਕਰ ਲਾਂ।
ਵਿਹਲੀ ਮੈਂ।
12 ਵਜੇ ਤੂੰ ਸੁੱਤੀ ਉੱਠਦੀ ਹੈ, ਹੈਂ? ਝਾੜੂ ਲਾ ਕੇ, ਪੋਚਾ ਲਾ ਕੇ ਤੇ ਬਸ। ਨਾ ਤੂੰ ਡਸਟਿੰਗ ਕਰਦੀ ਹੈ, ਨਾ ਤੂੰ ਉਹ ਭਾਂਡੇ ਮਾਂਜਦੀ,
ਡਸਟਿੰਗ ਡਸਟਿੰਗ।
ਨਾ ਤੂੰ ਭਾਂਡੇ ਮਾਂਜਦੀ ਹੈ। ਫਿਰ ਕਹਿੰਦੇ ਕਿ ਬੂਟਾ ਗਾਲਾਂ ਕੱਢਦਾ ਵਾ, ਬੂਟੀ ਗਾਲਾਂ ਕੱਢਦੀ।